ਕੈਨੇਡਾ ਤੋਂ ਆਏ ਸਿਟੀਜਨ ਨੇ ਠੋਕੀਆਂ ਚਾਰ ਗੱਡੀਆਂ। ਮਾਮਲਾ ਬਟਾਲਾ ਦੇ ਜਲੰਧਰ ਰੋਡ ਦਾ ਹੈ। ਕੈਨੇਡਾ ਦੇ ਸਿਟੀਜਨ ਆਪਣੇ ਕਿਸੇ ਕੰਮ ਲਈ ਬਟਾਲਾ ਆਇਆ ਹੋਇਆ ਸੀ, ਜਿਸ ਨੂੰ ਕਾਰ ਚਲਾਉਂਦੇ ਸਮੇਂ ਦਿਲ ਦਾ ਦੌਰਾ ਪੈ ਗਿਆ। ਕਾਰ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਅੱਗੇ ਖੜੀਆਂ ਚਾਰ ਗੱਡੀਆਂ ਦੇ ਵਿੱਚ ਕੈਨੇਡੀਅਨ ਨੌਜਵਾਨ ਦੀ ਗੱਡੀ ਜਾ ਕੇ ਵੱਜੀ। ਚਾਰੇ ਗੱਡੀਆਂ ਦਾ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਨੌਜਵਾਨ ਨੂੰ ਤੁਰੰਤ ਨੇੜੇ ਦੇ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ। ਗੱਲਬਾਤ ਦੌਰਾਨ ਚਸ਼ਮਦੀਦ ਅਤੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਅੱਖ ਝਮਕਦੇ ਹੀ ਕਈ ਗੱਡੀਆਂ ਦਾ ਨੁਕਸਾਨ ਹੋ ਗਿਆ। ਟ੍ਰੈਫਿਕ ਪੁਲਿਸ ਦੇ ਇੰਸਪੈਕਟਰ ਸੁਰਿੰਦਰ ਸਿੰਘ ਨੇ ਕਿਹਾ ਹੈ ਕਿ ਇਹ ਕੈਨੇਡਾ ਦਾ ਪੱਕਾ ਵਸਨੀਕ ਹੈ। ਨੌਜਵਾਨ ਇਸ ਨੂੰ ਕੋਈ ਦਿਲ ਦਾ ਦੌਰਾ ਪਿਆ, ਜਿਸ ਕਰਕੇ ਇਹ ਐਕਸੀਡੈਂਟ ਹੋਇਆ ਹੈ।
ਸਰ, ਜੋ ਐਕਸੀਡੈਂਟ ਹੋਇਆ ਉਹ ਦੱਸ ਦਿਓ ਕਿ ਕਿੰਨੇ ਲੋਕ ਜ਼ਖਮੀ ਹੋਏ, ਕਿੱਦਾਂ ਹੋਇਆ?
ਉਹ ਨਾ 15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ। ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਹੋਇਆ, ਭਿਆਨਕ ਹੋਇਆ ਸੀ। ਇੱਕ ਮੁੰਡਾ ਮਨਜਿੰਦਰ ਹੈ, ਕੈਨੇਡਾ ਦਾ ਸਿਟੀਜਨ ਹੈ। ਇਹਨੂੰ ਕੋਈ ਗੱਡੀ 'ਚ ਬੈਠਿਆਂ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਤੇ ਉਹ ਗਾਂਹ ਜਿਹੜੀ ਅੱਗੇ ਖਲੋਤੀ ਸੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ ਤੇ ਫਿਰ ਇਹਦੇ ਕੋਲ ਬੰਦ ਵੀ ਨਹੀਂ ਹੋਈ, ਉਹ ਉਸ ਤਰ੍ਹਾਂ ਹੀ ਸਲਿੱਪ ਕੱਢੇ ਆ ਟਾਇਰਾਂ ਨੇ। ਤੇ ਉਹ ਇੱਕ ਮਤਲਬ ਜੇ ਥੋੜ੍ਹਾ ਸਮਾਂ ਨਾ ਇਹਨੂੰ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ। ਤੇ ਚਲੋ ਇਹਦੇ ਕੋਈ ਜ਼ਖਮੀ ਨੇ ਜਿਹੜੇ, ਉਹਨਾਂ ਨੂੰ ਹਸਪੀਟਲ ਲਿਆਂਦਾ ਮੌਕੇ 'ਤੇ। ਬਾਕੀ ਐਸਐਚਓ ਸਿਟੀ ਸਾਹਿਬ ਨਾਲ ਸੰਪਰਕ ਹੋਇਆ, ਬਾਕੀ ਉਹ ਕਰਨਗੇ ਜੋ ਵੀ ਕਰਨਾ ਹੈ।
ਇਹ ਕਿੰਨੇ ਜ਼ਖਮੀ ਹੋਏ ਸਰ, ਪਤਾ ਲੱਗਾ?
ਇਹਦੇ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਉਹਨਾਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਇਹਨੂੰ ਜ਼ਿਆਦਾ ਹੀ, ਇਹਨੂੰ ਲੈਣ ਦਾ ਬਚਾਤਾ ਟਾਈਮ ਨਾਲ ਤੇ ਬਾਕੀ ਬਚਾਅ ਹੀ ਹੈ ਜੀ।
ਕੀ ਨਾਮ ਭਾਜੀ ਆਪਣਾ ਜੀ?
ਕਿਰਪਾਲ ਸਿੰਘ ਜੀ।
ਭਾਜੀ, ਕੀ ਗੱਲਬਾਤ ਹੋਈ ਸਾਰੀ ਗੱਡੀ ਦਾ?
ਭਾਜੀ, ਇੱਥੇ ਆਪਣਾ ਆਫਿਸ ਆ, ਲਾਈਨ ਸਿਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸੀ ਬਿਲਕੁਲ, ਅੱਗੇ ਵੀ ਲੱਗਦੀਆਂ ਰੋਜ਼। ਤੇ ਪਿੱਛੋਂ ਸਫਾਰੀ ਗੱਡੀ ਆਈ ਆ, ਉਹਨੇ, ਮੇਰੇ ਕੋਲ ਵੀਡੀਓ ਆ ਉਹਦੀ, ਮਤਲਬ ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਦੱਸ ਰਹੇ ਆ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ ਚਾਰ ਪੰਜ ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ, ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ। ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਹੋਇਆ, ਬਹੁਤ ਨੁਕਸਾਨ ਹੋਇਆ ਗੱਡੀਆਂ ਦਾ।
ਤੇ ਬਚਾਅ ਹੀ ਉਹ ਤਾਂ ਲੋਕ ਬੰਦੇ ਦਾ?
ਸ਼ਾਇਦ ਲੈ ਕੇ ਗਏ ਨੇ ਹਸਪੀਟਲ, ਹੁਣ ਪਤਾ ਨਹੀਂ ਕੀ ਹੋਣਾ।
ਜ਼ਖਮੀ ਕਿੰਨੇ ਕੁ ਹੋਏ ਪਤਾ ਲੱਗਾ ਜੀ?
ਹਾਂਜੀ?
ਜ਼ਖਮੀ ਕਿੰਨੇ ਕੁ ਹੋਏ ਨੇ?
ਦੋ ਹੀ ਪਿਛਲੇ, ਮੇਰੀ ਗੱਡੀ ਤੇ ਖਾਲੀ ਆ, ਅਗਲੀ ਵੀ ਖਾਲੀ ਸੀ, ਤਿੰਨ ਗੱਡੀਆਂ ਖਾਲੀ ਸੀਗੀਆਂ। ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ, ਉਹ ਵੀ ਮੇਰੇ ਤੋਂ ਪਿਛਲੀ ਗੱਡੀ ਦਾ, ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜ਼ਿਆਦਾ, ਉਹਨੂੰ ਲੈ ਗਏ ਆ। ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ, ਹੁਣ ਪਤਾ ਨਹੀਂ। ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ, ਉਹ ਹੁਣ ਮੈਡੀਕਲ ਟੈਸਟ ਹੋਣਗੇ ਉਹਦੇ, ਫਿਰ ਪਤਾ ਲੱਗੇਗਾ।
India Crime News, जुल्म के खिलाफ जंग। आप देख रहे हैं India Crime News.